ਕਿਸ ਤਰ੍ਹਾਂ ਇਹ ਆਈਡੀਆ ਆਇਆ ਕਿ ਆਟੋ ਦੇ ਵਿੱਚ ਸੈਟਅਪ ਖੋਲ੍ਹਣ ਦਾ, ਇੱਕ ਮੈਂ ਤਿਆਰ ਕਰਨ?
ਸਰ, ਆਟੋ ਦੇ ਵਿੱਚ ਇਸ ਤਰ੍ਹਾਂ ਆ ਕਿ ਮੈਂ ਹੋਟਲ ਲਾਈਨ 'ਚ ਜੌਬ ਕਰਦਾ ਪਿਆ ਸੀ ਤੇ ਮੈਨੂੰ ਕਿਤੇ ਐਮਰਜੈਂਸੀ ਕਿਤੇ ਜਾਣਾ ਪੈ ਗਿਆ ਸੀ ਤੇ ਦੁਬਾਰਾ ਮੈਂ ਵਾਪਸ ਆਇਆ ਤੇ ਮੈਨੂੰ ਮੇਰੇ ਓਨਰ ਸਾਹਿਬ ਨੇ ਮੈਨੂੰ ਜੌਬ ਤੋਂ ਮਨਾ ਕਰਤਾ। ਤੇ ਜੌਬ ਤੋਂ ਮਨਾ ਕਰਤਾ ਤੇ ਮੈਨੂੰ 2-4 ਮਹੀਨੇ ਘਰ ਵਿਹਲਾ ਬਹਿਣਾ ਪਿਆ। ਤੇ ਤਦ ਜਾ ਕੇ ਸਰ ਮੈਂ ਆਪਣਾ ਡਿਸੀਜਨ ਲਿੱਤਾ, ਮੈਂ ਆਪਣਾ ਚਲੋ ਆਪਣਾ ਕੋਈ ਮਾੜਾ ਮੋਟਾ ਕੁਛ ਕਰ ਲਾਂ। ਚਲੋ ਜੇ ਮੈਂ ਹੋਟਲ ਵਾਲੀ ਸੈਲਰੀ ਨਹੀਂ ਸਟਾਰਟਿੰਗ ਤੇ ਮਿਲ ਪਾਏਗੀ, ਪਰ ਹੌਲੀ ਹੌਲੀ ਟਾਈਮ ਪਾ ਕੇ ਆਪਣੀ ਹੋਟਲ ਜਿੰਨੀ ਸੈਲਰੀ ਤੱਕ ਪਹੁੰਚ ਜਾਵਾਂਗਾ। ਚਲੋ ਪਰਮਾਤਮਾ ਦੀ ਕਿਰਪਾ ਨਾਲ ਮੈਂ ਹੋਟਲ ਦੀ ਸੈਲਰੀ ਤੱਕ ਆਪਣਾ ਪਹੁੰਚ ਗਿਆ ਇਸ ਟਾਈਮ। ਬਦਲਾਵ ਦੀ ਗੱਲ ਕਰ ਰਹੇ ਸਰ, ਉਹ ਇੱਕ ਨੌਕਰੀ ਆ, ਇਹ ਸਰ ਇੱਕ ਆਪਣਾ ਬਿਜ਼ਨਸ ਆ। ਹੋਟਲ ਲਾਈਨ ਦੇ ਵਿੱਚ ਕੀ ਹੈ ਮੇਨ, ਕਿਉਂਕਿ ਪ੍ਰੋਪਰ ਇੱਕ ਤੇ ਬ੍ਰਾਂਡ ਦਾ ਸਮਾਨ ਉੱਥੇ ਵਰਤੀਦਾ। ਅੱਛਾ। ਠੀਕ ਹੈ, ਹੋਟਲ ਲਾਈਨ 'ਚ ਪ੍ਰੋਪਰ MDR ਦੇ ਮਸਾਲੇ ਆ, MDR ਦਾ ਸਾਰਾ ਕੁਛ, ਮਤਲਬ ਮਸਾਲੇ ਵੀ ਆ, ਅੱਛੀ ਕੁਆਲਿਟੀ ਦਾ ਸਮਾਨ ਉੱਥੇ ਵਰਤੀਦਾ। ਉਹੀ ਸਮਾਨ ਅਸੀਂ ਇੱਥੇ ਵਰਤਦੇ ਪਏ ਆ, ਅੱਛੀ ਕੁਆਲਿਟੀ ਆਪਾਂ ਇਸਤੇਮਾਲ ਕਰ ਰਹੇ ਆ, ਲੋ ਕੁਆਲਿਟੀ ਦੇ ਮਸਾਲੇ ਨਹੀਂ ਇਸਤੇਮਾਲ ਕਰ ਰਹੇ, ਅੱਛੇ ਬ੍ਰਾਂਡ ਦੇ ਮਸਾਲੇ ਇਸਤੇਮਾਲ ਕਰ ਰਹੇ। ਤੇ ਬਸ ਟੇਸਟ, ਜੋ ਟੇਸਟ ਆਪਾਂ ਹੋਟਲ ਲਾਈਨ 'ਚ ਰੱਖਿਆ, ਉਹੀ ਟੇਸਟ ਅਸੀਂ ਇੱਥੇ ਦੇ ਰਹੇ ਹਾਂ ਕਸਟਮਰ ਨੂੰ। ਟੇਸਟ ਨਾਲ ਔਰ ਕੁਆਲਿਟੀ ਨਾਲ ਅਸੀਂ ਕੋਈ ਕੰਪਰੋਮਾਈਜ਼ ਨਹੀਂ ਕੀਤਾ।
ਕਿਸ ਤਰ੍ਹਾਂ ਦਾ ਟੇਸਟ ਲੱਗਾ?
ਨਹੀਂ, ਕਾਫੀ ਵਧੀਆ ਹੈਗਾ, ਕਈ ਵਾਰੀ ਆ ਚੁੱਕੇ ਪਹਿਲੇ ਵੀ। ਨਾਲੇ ਬੜਾ ਰੀਜ਼ਨੇਬਲ ਰੇਟ ਹੈ, it's quite good.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਹਾਂ ਤੁਹਾਡੇ ਨਾਲ ਵਰਸ਼ਿਪ ਸਿੰਘ ਕੰਵਲ। ਅੰਮ੍ਰਿਤਸਰ 'ਚ ਅਕਸਰ ਤੁਹਾਨੂੰ ਖਾਣ ਪੀਣ ਨੂੰ ਚੀਜ਼ਾਂ ਬਹੁਤ ਮਿਲਦੀਆਂ ਨੇ। ਅਸੀਂ ਦੇਖ ਰਹੀਏ ਤੇ ਰੋਡ ਸਾਈਡ ਤੁਹਾਨੂੰ ਹਰ ਇੱਕ ਚੀਜ਼ ਮਿਲ ਜੇਗੀ ਵੱਖਰੀ ਵੱਖਰੀ ਖਾਣ ਨੂੰ, ਪਰ ਉਹਨਾਂ ਚੀਜ਼ਾਂ ਪਿੱਛੇ ਹਰ ਇੱਕ ਦੀ ਕਹਾਣੀ ਹੁੰਦੀ ਹੈ। ਹਰ ਇੱਕ ਜੋ ਹੈ ਕਿ ਕਿਸੇ ਮਕਸਦ ਦੇ ਨਾਲ ਜਿਹੜਾ ਉਹ ਕੰਮ ਕਰਦਾ ਹੈ। ਤੇ ਅੱਜ ਤੁਹਾਨੂੰ ਅਸੀਂ ਇੱਕ ਇਹੋ ਜਿਹੀ ਕਹਾਣੀ ਨਾਲ ਜਾਣੂ ਕਰਾਉਣ ਜਾ ਰਹੇ ਹਾਂ, ਜਿਸ ਦੇ ਵਿੱਚ ਇੱਕ ਵਿਅਕਤੀ ਵੱਲੋਂ ਇੱਕ ਸੈਟਅਪ ਸ਼ੁਰੂ ਕੀਤਾ ਗਿਆ ਆਟੋ ਤੇ। ਅਕਸਰ ਲੋਕੀ ਆਟੋਆਂ ਦੇ ਸਵਾਰੀਆਂ ਨੂੰ ਛੱਡਦੇ ਨੇ, ਸਵਾਰੀਆਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਉਠਾਉਂਦੇ ਨੇ, ਪਰ ਦੇਖਿਆ ਜਾਵੇ ਤਾਂ ਇਸ ਵੀਰ ਨੇ ਆਟੋ ਦੀ ਮਦਦ ਦੇ ਨਾਲ ਇੱਕ ਰੈਸਟੋਰੈਂਟ ਦਾ ਵਰਗਾ ਇੱਕ ਖਾਣਾ ਇੱਥੇ ਪੇਸ਼ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਹੈ, because ਇਹਨਾਂ ਦਾ ਜਿਹੜਾ ਇੱਕ ਪਹਿਲਾਂ ਰੈਸਟੋਰੈਂਟ ਦੇ ਵਿੱਚ ਸ਼ੈਫ ਦੇ ਇੱਕ ਕੰਮ ਕਰਦੇ ਸੀ, ਇੱਕ ਸ਼ੈਫ ਦੇ ਤੌਰ ਤੇ ਕੰਮ ਕਰਦੇ ਸੀ, ਜਿਸ ਦੇ ਵਿੱਚ ਇਹ ਬਹੁਤ ਵਧੀਆ ਇੱਕ ਜੌਬ ਕਰ ਰਹੇ ਸੀ, ਪਰ ਉਸ ਨੂੰ ਛੱਡਣਾ ਪਿਆ ਕਿਸੇ ਕਾਰਨਵਸ਼ ਤੇ ਹੁਣ ਆਪਣਾ ਸੈਟਅਪ ਸ਼ੁਰੂ ਕੀਤਾ। ਤੁਹਾਨੂੰ ਪਹਿਲਾਂ ਸੈਟਅਪ ਮੈਂ ਦਿਖਾ ਦਿੰਦਾ। ਇਹ ਜਿਹੜਾ ਤੁਸੀਂ ਸੈਟਅਪ ਦੇਖ ਰਹੇ ਹੋ, ਇੱਕ ਆਟੋ ਤੇ ਸੈਟਅਪ ਲਗਾਇਆ ਗਿਆ। ਅਕਸਰ ਹੀ ਲੋਕੀ ਜਿਹੜੇ ਨੇ ਕਿ ਕਾਰਟ ਇੱਕ ਵੱਖਰੀ ਬਣਾਉਂਦੇ ਨੇ ਜਾਂ ਕਹਿ ਦਈਏ ਗੱਡੀ ਦੇ ਕੁਛ, ਪਰ ਇੱਕ ਨਵਾਂ ਸੈਟਅਪ ਦੇਖਣ ਨੂੰ ਮਿਲਿਆ, ਆਟੋ ਤੇ ਹੀ ਇੱਕ ਤਿਆਰ ਕੀਤਾ ਗਿਆ। ਤੇ ਦੂਸਰੀ ਗੱਲ ਇਹ ਕਿ ਜਿਹੜੇ ਭਾਜੀ ਨੇ, ਇਹ ਖੁਦ ਇੱਕ ਸ਼ੈਫ ਰਹਿ ਚੁੱਕੇ ਨੇ ਇੱਕ ਬਹੁਤ ਵਧੀਆ ਹੋਟਲ ਦੇ ਵਿੱਚ। ਗੱਲਬਾਤ ਕਰ ਲੈਂਦੇ ਆ। ਭਾਜੀ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਮੇਰੇ ਸਭ ਮੇਰਾ ਨਾਮ ਸਰ ਰਘਬੀਰ ਸਿੰਘ।
ਕੀ ਨਾਮ ਹੈ ਜੀ ਆਪਦਾ? ਰਘਬੀਰ ਸਿੰਘ ਜੀ, ਜਾਣਨਾ ਚਾਹਾਂਗੇ ਆਖਿਰ ਕਿਸ ਤਰ੍ਹਾਂ ਇਹ ਆਈਡੀਆ ਆਇਆ ਕਿ ਆਟੋ ਦੇ ਵਿੱਚ ਸੈਟਅਪ ਖੋਲ੍ਹਣ ਦਾ, ਇੱਕ ਮੈਂ ਤਿਆਰ ਕਰਨ?
ਸਰ, ਆਟੋ ਦੇ ਵਿੱਚ ਇਸ ਤਰ੍ਹਾਂ ਆ ਕਿ ਮੈਂ ਹੋਟਲ ਲਾਈਨ 'ਚ ਜੌਬ ਕਰਦਾ ਪਿਆ ਸੀ ਤੇ ਮੈਨੂੰ ਕਿਤੇ ਐਮਰਜੈਂਸੀ ਕਿਤੇ ਜਾਣਾ ਪੈ ਗਿਆ ਸੀ ਤੇ ਮੇਰੀ ਛੁੱਟੀਆਂ ਥੋੜ੍ਹੀ ਜਿਹੀ, ਦੋ ਚਾਰ ਛੁੱਟੀਆਂ ਮੇਰੀ ਜ਼ਿਆਦਾ ਹੀ ਹੋ ਗਈ। ਤੇ ਦੁਬਾਰਾ ਮੈਂ ਵਾਪਸ ਆਇਆ ਤੇ ਮੈਨੂੰ ਮੇਰੇ ਓਨਰ ਸਾਹਿਬ ਨੇ ਮੈਨੂੰ ਜੌਬ ਤੋਂ ਮਨਾ ਕਰਤਾ। ਤੇ ਜੌਬ ਤੋਂ ਮਨਾ ਕਰਤਾ ਤੇ ਮੈਨੂੰ 2-4 ਮਹੀਨੇ ਘਰ ਵਿਹਲਾ ਬਹਿਣਾ ਪਿਆ। ਤੇ ਜੌਬ ਤੇ ਮੈਨੂੰ ਮਿਲ ਰਹੀ, ਪਰ ਮੇਰੇ ਮਨਪਸੰਦ ਦੀ ਸੈਲਰੀ ਨਹੀਂ ਮੈਨੂੰ ਮਿਲ ਪਾ ਰਹੀ। ਫਿਰ ਬੜਾ ਸਰ ਘਰ ਤੁਹਾਨੂੰ ਪਤਾ ਜੇ ਜੌਬ ਚੱਲ ਜੇ ਤੇ ਫਿਰ ਮੁਸ਼ਕਿਲਾਂ ਕਿੰਨੀ ਸਾਰੀਆਂ ਆ ਜਾਂਦੀਆਂ, ਖਰਚਾ ਪਾਣੀ ਚੱਲਣਾ ਮੇਰਾ ਬਹੁਤ ਔਖਾ ਹੋ ਗਿਆ ਹੈ। ਤੇ ਫਿਰ ਮੇਰੇ ਬ੍ਰਦਰ ਨਾਲ ਆਪਣੇ ਗੱਲਬਾਤ ਵਗੈਰਾ ਕੀਤੀ ਤੇ ਪਰੇਸ਼ਾਨ ਹੋਇਆ ਪਿਆ ਕਾਫੀ। ਮੇਰੇ ਬ੍ਰਦਰ ਫਿਰ ਕਹਿੰਦੇ, "ਤੂੰ ਇੱਕ ਵਾਰੀ ਆਟੋ ਦੇ ਵਿੱਚ ਟਰਾਈ ਕਰਕੇ ਦੇਖ ਲੈ, ਜੇ ਤੇਰਾ ਕੰਮ ਸੂਤਰ ਆ ਜਾਂਦਾ ਤਾਂ ਆਪਾਂ ਟਰਾਈ ਕਰ ਲਾ। ਤੇ ਮੈਂ ਫਿਰ ਮੈਨੂੰ ਅਤੁਲ ਦਾ ਹੀ ਇਹਨਾਂ ਨੇ ਰੈਫਰ ਕੀਤਾ ਸੀ ਤੇ ਆਪਣਾ ਅਤੁਲ ਦਿਖਾਇਆ ਇਹਨਾਂ ਨੇ। ਤੇ ਅਤੁਲ ਵਿੱਚ ਸਰ ਮੈਨੂੰ ਇਹ ਆਟੋ 'ਚ ਜ਼ਿਆਦਾ ਮੈਨੂੰ ਕਿਉਂ ਅੱਛਾ ਲੱਗਿਆ, ਕਿਉਂਕਿ ਇਹਦਾ ਸੀਟ ਹੋ ਜਾਂਦੀ ਮੁੱਦੀ। ਤੇ ਹੋਰ ਆਟੋ ਤੇ ਮੈਂ ਚੈੱਕ ਕੀਤਾ ਤਾਂ ਹੋਰ ਆਟੋ ਵਿੱਚ ਸੀਟਾਂ ਉਲਟੀ ਨਹੀਂ ਹੁੰਦੀ। ਜਿਸ ਤਰ੍ਹਾਂ ਪਿਆਗੋ ਹੋ ਗਿਆ, ਮਹਿੰਦਰਾ ਹੋ ਗਿਆ, ਮੋਂਤਰਾ ਹੋ ਗਿਆ, ਬਜਾਜ ਵਾਲਾ ਦੀ ਹੋ ਗਈ, ਕਿਸੇ ਦੀ ਸੀਟ ਉਲਟੀ ਨਹੀਂ ਹੁੰਦੀ। ਤੇ ਪਰੇਸ਼ਾਨ ਹੋਣ ਦੇ ਬਾਅਦ ਫਿਰ ਸਭ ਕਰਕੇ ਤਾਂ ਆਪਣਾ ਕੰਮ ਖੋਲ੍ਹਿਆ ਤੇ ਬਾਕੀ ਹੋਟਲ ਵਾਲਾ ਕੰਮ ਇੱਥੇ ਮਿਲ ਰਿਹਾ ਆਪਣਾ, ਤੇ ਕੰਮ ਠੀਕ ਚੱਲਦਾ ਪਿਆ ਮੇਰਾ ਕੰਮ, ਕੋਈ ਚੱਕਰ ਨਹੀਂ।
ਇੱਕ ਹੋਟਲ ਦੇ ਵਿੱਚ ਇੱਕ ਜੌਬ ਕਰਨਾ, ਇੱਕ ਸ਼ੈਫ ਦੇ ਰੈਂਕ ਤੇ ਇੱਕ ਬਹੁਤ ਵੱਡੀ ਜੌਬ ਹੁੰਦੀ ਹੈ। ਤੁਸੀਂ ਆਪਣੀ ਜੌਬ ਨੂੰ ਛੱਡਿਆ, ਫਿਰ ਇੱਥੇ ਆਏ, ਕਿਉਂ, ਕੀ ਕਾਰਨ ਵਸ਼?
ਸਰ ਜੋਬ ਨਾ ਛੱਡੀ ਨਹੀਂ ਸਰ, ਮੈਨੂੰ ਮੇਰਾ ਓਨਰ ਸਾਹਮਣੇ ਮਨਾ ਕਰਤਾ ਸੀ ਜੋਬ ਮੈਂ ਛੱਡੀ ਨਹੀਂ। ਤੇ ਜੇ ਮੇਰੀ ਜੋਬ ਗਈ ਹੈ ਤੇ ਸਰ ਫਿਰ ਜਾ ਕੇ ਮੈਨੂੰ ਡਿਸੀਜਨ ਲੈਣਾ ਪਿਆ। ਜੋਬ ਮੈਨੂੰ ਮਿਲ ਰਹੀ ਪਰ ਮੇਰੇ ਮਨਪਸੰਦ ਦੀ ਜੋਬ ਮੈਨੂੰ ਮਿਲ ਰਹੀ। ਤੇ ਫਿਰ ਜਾ ਕੇ ਮੈਂ ਹਾਰ ਕੇ ਆਪਣਾ ਕਿਹਾ ਚਲੋ ਆਪਣਾ ਮੈਂ ਕੁਛ ਮਾੜਾ ਮੋਟਾ ਕੁਛ ਕਰਨਾ।
ਭਾਈ, ਇੱਕਦਮ ਜੌਬ ਦਾ ਨਾਲ ਇੱਕ ਬੰਦੇ ਦਾ ਘਰ ਚੱਲਦਾ ਹਨਾ, ਜੋ ਪੈਸੇ ਆਉਂਦੇ ਉਸ ਅਕੋਰਡਿੰਗ ਸਾਰਾ ਘਰ ਦਾ ਸਿਸਟਮ ਬਣਿਆ ਹੁੰਦਾ। ਇੱਕਦਮ ਜੌਬ ਚਲੇ ਜਾਣਾ, ਪੈਸੇ ਆਣੇ ਬੰਦ ਹੋ ਜਾਂਦੇ, ਇੱਕ ਸਿਸਟਮ ਹਿਲ ਜਾਂਦਾ, ਕੀ ਉਦੋਂ ਕੀ ਮੁਸ਼ਕਿਲ ਆ?
ਦਾ ਸਰ ਇਸ ਤਰ੍ਹਾਂ ਨਾ ਦੇਖੋ, ਜੋਬ ਤੇ ਮੈਂ ਪਹਿਲਾਂ ਪਹਿਲਾਂ ਮੈਂ ਜੋਬ ਹੀ ਟਰਾਈ ਕੀਤੀ ਸੀ ਤੇ ਜੋਬ ਹੀ ਟਰਾਈ ਕੀਤੀ, ਜੋਬ ਸਰ ਮੈਨੂੰ ਜੋਬ ਮਿਲ ਰਹੀ ਪਰ ਮੇਰੇ ਮਨਪਸੰਦ ਦੀ ਸੈਲਰੀ ਨਹੀਂ ਮੈਨੂੰ ਮਿਲ ਰਹੀ। ਤੇ ਜਿਹੜਾ ਤੁਹਾਨੂੰ ਪਤਾ ਇੱਕ ਵਾਰੀ ਬਜਟ ਬਣਿਆ ਹੋਵੇ, ਉਹ ਦੁਬਾਰਾ ਉਸ ਬਜਟ ਦੇ ਵਿੱਚ ਸੈਲਰੀ ਨਾ ਮਿਲੇ ਤਾਂ ਉਹ ਥੋੜ੍ਹੀ ਜਿਹੀ ਡਾਊਨ ਮਿਲੇ ਸੈਲਰੀ, ਤਾਂ ਉਹ ਫਿਰ ਸਰਕਲ ਸੈੱਟ ਜਿਹਾ ਨਹੀਂ ਮਿਲਦਾ। ਤੇ ਤਾਂ ਜਾ ਕੇ ਸਰ ਮੈਂ ਆਪਣਾ ਡਿਸੀਜਨ ਲਿੱਤਾ, ਮੈਂ ਆਪਣਾ ਚਲੋ ਆਪਣਾ ਕੋਈ ਮਾੜਾ ਮੋਟਾ ਕੁਛ ਕਰ ਲਾਂ। ਚਲੋ ਜੇ ਮੈਂ ਹੋਟਲ ਵਾਲੀ ਸੈਲਰੀ ਨਹੀਂ ਸਟਾਰਟਿੰਗ ਤੇ ਮਿਲ ਪਾਏਗੀ, ਪਰ ਹੌਲੀ ਹੌਲੀ ਟਾਈਮ ਪਾ ਕੇ ਆਪਣੀ ਹੋਟਲ ਜਿੰਨੀ ਸੈਲਰੀ ਤੱਕ ਪਹੁੰਚ ਜਾਵਾਂਗਾ। ਚਲੋ ਪਰਮਾਤਮਾ ਦੀ ਕਿਰਪਾ ਨਾਲ ਮੈਂ ਹੋਟਲ ਦੀ ਸੈਲਰੀ ਤੱਕ ਆਪਣਾ ਪਹੁੰਚ ਗਿਆ ਇਸ ਟਾਈਮ ਤੱਕ।
ਤੇ ਵੈਸੇ ਦੇਖਿਆ ਜਾਵੇ ਭਾਜੀ, ਇੱਕ ਹੋਟਲ ਦੇ ਕੰਮ 'ਚ ਤੇ ਇਹ 'ਚ ਜ਼ਮੀਨ ਆਸਮਾਨ ਦਾ ਫਰਕ ਹੁੰਦਾ, ਇੱਕ ਰੋਡ ਸਾਈਡ ਦੇ ਵਿੱਚ ਕੰਮ ਕਰਨਾ, ਇੱਕ ਆਟੋ ਤੇ ਫਰਕ ਹੁੰਦਾ। ਕਿੰਨਾ ਕੁ ਮੁਸ਼ਕਿਲ ਆਉਂਦੀ ਹੈ, ਦੇਖਿਆ ਕੀ ਚੇਂਜਸ ਆਏ ਨੇ ਤੁਹਾਡੇ ਇੱਕ ਹੋਟਲ 'ਚ ਕੰਮ ਕਰਨ 'ਚ ਤੇ ਇੱਥੇ ਕੰਮ ਕਰਨ 'ਚ?
ਸਰ ਹੋਟਲ ਦੇ ਵਿੱਚ ਤੇ ਜੋ ਇੱਕ ਮਾਈਂਡ ਸੈੱਟ ਹੁੰਦਾ ਸੀ, ਨਹਾਓ ਧੋ, ਆਪਣੇ ਤਿਆਰ ਤੁਰ ਹੋ ਕੇ ਤੇ ਆਪਣਾ ਸਿੱਧਾ ਜਾਓ, ਆਪਣਾ ਕੰਮ ਕੁਮ ਕਰੋ। ਤੇ ਇੱਕ ਸੈਟਅਪ ਬਣਿਆ ਹੁੰਦਾ ਪੂਰਾ ਪ੍ਰੋਪਰ ਉੱਥੇ ਕਿ ਪਤਾ ਆਪਾਂ ਸਾਡੀ ਇੱਕ ਡਿਊਟੀ ਸ਼ਿਫਟ ਬਾਈ ਸ਼ਿਫਟ ਬਣੀ ਹੁੰਦੀ ਸੀ ਕਿ ਆਪਾਂ ਸਵੇਰੇ ਇਹ ਕਰਨਾ, ਦੁਪਹਿਰ ਦੇ ਟਾਈਮ ਇਹ ਕਰਨਾ। ਸ਼ਿਫਟ ਕੰਪਲੀਟ ਹੋਈ ਕਿਸੇ ਸਟਾਫ ਦੀ, ਦੂਸਰੇ ਸਟਾਫ ਦੇ ਵਿੱਚ ਆਪਾਂ ਗਏ ਤੇ ਆਪਣਾ ਗਏ ਤਾਂ ਆਪਣੀ ਸ਼ਿਫਟ ਕੰਪਲੀਟ ਕੀਤੀ, ਉਸ ਤੋਂ ਬਾਅਦ ਆ ਗਏ। ਤੇ ਬਾਕੀ ਬਦਲਾਵ ਦੀ ਗੱਲ ਕਰ ਰਹੇ ਸਰ, ਉਹ ਇੱਕ ਨੌਕਰੀ ਆ, ਇਹ ਸਰ ਇੱਕ ਆਪਣਾ ਬਿਜ਼ਨਸ ਆ। ਫਰਕ ਤਾਂ ਸਰ ਹੈਗਾ ਮਤਲਬ ਇਹ ਚੀਜ਼ ਦੇ ਵਿੱਚ। ਬਾਕੀ ਜੋ ਆਪਣੇ ਕੰਮ 'ਚ ਨਜ਼ਾਰਾ, ਉਹ ਫਿਰ ਜੋਬ 'ਚ ਹੀ ਨਹੀਂ ਹੈ।
ਜੀ, ਕਿਸ ਤਰ੍ਹਾਂ ਦਾ ਟੇਸਟ ਲੱਗਾ?
ਨਹੀਂ, ਕਾਫੀ ਵਧੀਆ ਹੈਗਾ, ਕਈ ਵਾਰੀ ਆ ਚੁੱਕੇ ਪਹਿਲੇ ਵੀ। ਨਾਲੇ ਬੜਾ ਰੀਜ਼ਨੇਬਲ ਰੇਟ ਹੈ, it's quite good.
ਅੱਛਾ, ਕਿਉਂਕਿ ਇੱਕ ਖੁਦ ਸ਼ੈਫ ਰਹਿ ਚੁੱਕੇ ਨੇ ਇੱਕ ਵੱਡੇ ਹੋਟਲ 'ਚ।
ਹਾਂਜੀ, ਉਹੀ ਮੈਂ ਵੀ ਹੋਟਲ ਆਈਡੀ ਹਾਂ।
ਅੱਛਾ, ਤੇ ਟੇਸਟ ਕਿੱਦਾਂ ਦਾ?
ਨਹੀਂ, ਨਹੀਂ, ਅੱਛਾ ਹੈਗਾ ਖਾਣਾ।
ਸਿਮਲਰ ਜੀ ਜੀ ਵਧੀਆ ਲੱਗਿਆ।
ਹਾਂਜੀ। ਹਾਂਜੀ।
ਬਹੁਤ ਤੁਹਾਨੂੰ ਪਤਾ ਜਿਸ ਤਰ੍ਹਾਂ ਕਿ ਗੱਲ ਕੀਤੀ ਹੈ ਤੇ ਜਿਹੜੇ ਕਸਟਮਰ ਵੀ ਆ ਰਹੇ ਨੇ, ਬਹੁਤ ਵਧੀਆ ਸੈਟੀਸਫਾਈ ਹੋ ਕੇ ਆ ਰਹੇ ਨੇ ਤੇ ਵਧੀਆ ਟੇਸਟ ਵਧੀਆ ਲੱਗ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਬੜਾ ਵਧੀਆ ਸੈਟਅਪ ਹੈ ਜਿਵੇਂ ਆਪਾਂ ਰੈਸਟੋਰੈਂਟ 'ਚ। ਭਾਜੀ, ਇੱਥੇ ਕਿੰਨਾ ਕੁ ਪ੍ਰਪੇਅਰ ਕਰਕੇ ਦਿੰਦੇ ਹੋ, ਕਿਸ ਅਕੋਰਡਿੰਗ ਤੇਰਾ ਸਮਾਨ ਬਣਾ ਕੇ ਘਰੋਂ ਲੈ ਕੇ ਆਉਂਦੇ, ਕੀ ਸਿਸਟਮ?
ਨਹੀਂ, ਸਮਾਨ ਤੇ ਸਰ ਮੇਰਾ ਇੱਥੇ ਨਹੀਂ ਬਣਦਾ, ਮੈਂ ਸਾਰਾ ਸਮਾਨ ਬਣਾਉਂਦਾ ਆਪਣੇ ਘਰ।
ਸਾਰਾ ਸਮਾਨ ਘਰੋਂ ਬਣਾ ਕੇ ਤੇ ਇੱਥੇ ਸਿਰਫ ਮੈਂ ਖਾਲੀ ਆਪਣਾ ਗਰਮ ਗੁਰਮ ਕਰਨਾ, ਬਾਕੀ ਜੇ ਮਾੜਾ ਮੋਟਾ ਕੋਈ ਮਸਾਲਾ ਮਸੂਲਾ ਲਗਾਉਣਾ, ਉਹ ਚੀਜ਼ ਲਗਾ ਕੇ ਆਪਾਂ ਦੇਈ ਦੀ। ਤੇ ਜਿਹੜਾ ਮੇਰਾ ਮੇਨ ਕੰਮ ਕਰਦਾ, ਜਿਹੜਾ ਬੇਸ, ਉਹ ਘਰੇ ਹੀ ਹੈ। ਅੱਛਾ। ਇੱਥੇ ਸਿਰਫ ਖਾਲੀ ਮੇਰਾ ਸਾਰਾ ਸਮਾਨ ਬਣਿਆ ਪਿਆ ਤੇ ਖਾਲੀ ਮੈਂ ਗਰਮ ਕਰਕੇ ਦਿੰਦਾ।
ਭਾਜੀ, ਇੱਕ ਰੋਡ ਸਾਈਡ ਦੇ ਵਿੱਚ ਕੰਮ ਜਿਹੜੇ ਲੋਕੀ ਕਰਦੇ, ਉਹਨਾਂ ਦੇ ਟੇਸਟ 'ਚ ਤੇ ਇੱਕ ਰੈਸਟੋਰੈਂਟ ਦੇ ਟੇਸਟ 'ਚ ਬਹੁਤ ਫਰਕ ਹੁੰਦਾ। ਉਹ ਜਿਵੇਂ ਕਸਟਮਰ ਕਹਿ ਕੇ ਕਹਿੰਦੇ ਕਿ ਉਹ ਰੈਸਟੋਰੈਂਟ ਟਾਈਪ ਹੀ ਲੱਗਾ। ਕੀ ਫਰਕ ਕੀ ਹੁੰਦਾ ਇਸ ਚੀਜ਼ 'ਚ? ਕੀ ਅਲੱਗ ਕੀ ਕਰਦੇ ਹੋ ਤੁਸੀਂ?
ਹੋਟਲ ਲਾਈਨ ਦੇ ਵਿੱਚ ਕੀ ਹੈ ਮੇਨ, ਕਿਉਂਕਿ ਪ੍ਰੋਪਰ ਇੱਕ ਤੇ ਬ੍ਰਾਂਡ ਦੇ ਸਮਾਨ ਉੱਥੇ ਵਰਤੀਦਾ। ਅੱਛਾ। ਠੀਕ ਹੈ, ਹੋਟਲ ਲਾਈਨ 'ਚ ਪ੍ਰੋਪਰ MDI ਦੇ ਮਸਾਲੇ ਆ, MDI ਦਾ ਸਾਰਾ ਕੁਝ, ਮਤਲਬ ਮਸਾਲੇ ਵੀ ਆ, ਅੱਛੀ ਕੁਆਲਿਟੀ ਦਾ ਸਮਾਨ ਉੱਥੇ ਵਰਤੀਦਾ। ਉਹੀ ਸਮਾਨ ਅਸੀਂ ਇੱਥੇ ਵਰਤਦੇ ਪਏ ਆ, ਅੱਛੀ ਕੁਆਲਿਟੀ ਆਪਾਂ ਇਸਤੇਮਾਲ ਕਰ ਰਹੇ ਆ, ਲੋ ਕੁਆਲਿਟੀ ਦੇ ਮਸਾਲੇ ਨਹੀਂ ਇਸਤੇਮਾਲ ਕਰ ਰਹੇ, ਅੱਛੇ ਬ੍ਰਾਂਡ ਦੇ ਮਸਾਲੇ ਇਸਤੇਮਾਲ ਕਰ ਰਹੇ। ਤੇ ਬਸ ਟੇਸਟ, ਜੋ ਟੇਸਟ ਆਪਾਂ ਹੋਟਲ ਲਾਈਨ 'ਚ ਰੱਖਿਆ, ਉਹੀ ਟੇਸਟ ਅਸੀਂ ਇੱਥੇ ਦੇ ਰਹੇ ਹਾਂ ਕਸਟਮਰ ਨੂੰ। ਟੇਸਟ ਨਾਲ ਔਰ ਕੁਆਲਿਟੀ ਨਾਲ ਅਸੀਂ ਕੋਈ ਕੰਪਰੋਮਾਈਜ਼ ਨਹੀਂ ਕੀਤਾ।
ਭਾਜੀ, ਜਦੋਂ ਇੱਕ ਕਹਿੰਦੇ ਨੇ ਕਿ ਜਦੋਂ ਇੱਕ ਮੁਸ਼ਕਿਲ ਹਾਲਾਤ ਆਉਂਦੇ ਨੇ, ਚੰਗੇ ਚੰਗੇ ਵੀ ਆਪਣਾ ਸਾਥ ਦੇਣੋਂ ਛੱਡ ਜਾਂਦੇ ਨੇ। ਰਿਸ਼ਤੇਦਾਰੀ ਦੀ ਗੱਲ ਕਰ ਲਈਏ, ਇੱਕ ਹੋਟਲ ਤੋਂ ਜੌਬ ਛੱਡਣਾ ਇੱਕ ਫੈਮਿਲੀ ਦੇ ਉੱਤੇ ਇੱਕ ਮੁਸੀਬਤ ਹੀ ਆ ਜਾਂਦੀ, ਇੱਕ ਮੁਸ਼ਕਿਲ ਹੋ ਜਾਂਦਾ ਸਭ ਕੁਝ ਮੈਨੇਜ ਕਰਨਾ। ਕਿੰਨਾ ਕੁ ਉਦੋਂ ਸਹਿਣਾ ਪਿਆ? ਰਿਸ਼ਤੇਦਾਰਾਂ ਵੱਲੋਂ ਕੋਈ ਸਪੋਰਟ ਮਿਲੀ ਜਾਂ ਕਿ ਨਹੀਂ?
ਸਰ, ਰਿਸ਼ਤੇਦਾਰਾਂ ਵੱਲੋਂ ਸਪੋਰਟ ਤੇ ਖੈਰ ਕੋਈ ਜ਼ਿਆਦਾ ਨਹੀਂ ਮਿਲੀ, ਪਰ ਇਹ ਮੇਰੇ ਬ੍ਰਦਰ ਵੱਲੋਂ ਮੈਨੂੰ ਪੂਰੀ ਸਪੋਰਟ ਮਿਲੀ ਹੈ। ਦੋ ਬ੍ਰਦਰ ਨੇ ਮੇਰੇ, ਦੋਵਾਂ ਵੱਲੋਂ ਮੈਨੂੰ ਪੂਰੀ ਪੂਰੀ ਸਪੋਰਟ ਵੀ ਮਿਲੀ ਹੈ, ਨਾਲੇ ਇੱਕ ਹਿੰਮਤ ਵੀ ਰੱਖੀ ਹੈ ਤੇ ਪੈਸੇ ਵੱਲੋਂ ਲੈ ਕੇ, ਹਿੰਮਤ ਵੱਲੋਂ ਲੈ ਕੇ। ਤੇ ਕਹਿੰਦੇ ਤੂੰ ਆਪਣਾ ਹਿੰਮਤ ਨਾ ਹਾਰ, ਤੂੰ ਆਪਣਾ ਡਟ ਕੇ ਕੰਮ ਕਰ, ਕੋਈ ਚੱਕਰ ਨਹੀਂ। ਤੇ ਬਸ ਮੈਂ ਹਿੰਮਤ ਦੇ ਹਿਸਾਬ ਨਾਲ, ਬਾਕੀ ਪਰਮਾਤਮਾ ਵੱਲੋਂ ਵੀ ਹਿੰਮਤ ਰਹੀ ਹੈ। ਕੁਛ ਆਪਣੇ ਅੰਦਰ ਵੀ ਹਿੰਮਤ ਨਹੀਂ ਆਪਾਂ ਟੁੱਟਣ ਦਿੱਤੀ ਕਿ ਯਾਰ ਜੇ ਅਸੀਂ ਆਪ ਟੁੱਟ ਜਾਂਗੇ ਤੇ ਅਸੀਂ ਕੰਮ ਕਿੱਦਾਂ, ਪਰਿਵਾਰ ਕਿੱਦਾਂ ਪਾਲਾਂਗੇ। ਤੇ ਆਪਣੀ ਹਿੰਮਤ ਹੀ ਅਸੀਂ ਪੂਰੀ ਆਪਣੀ ਬਰਕਰਾਰ ਰੱਖੀ ਹੈ, ਪਰਮਾਤਮਾ ਵੱਲੋਂ ਵੀ ਹਿੰਮਤ ਰੱਖੀ ਹੈ। ਤੇ ਬ੍ਰਦਰ ਨੇ ਵੀ ਮੇਰਾ ਪੂਰਾ ਸਾਥ ਦਿੱਤਾ ਆਪਣਾ, ਦੋ ਭਰਾ ਨੇ ਨਾਲੇ ਪੂਰਾ ਸਾਥ ਦਿੱਤਾ। ਉਹਨਾਂ ਦੇ ਸਾਥ ਦੇ ਹਿਸਾਬ ਨਾਲ ਹੀ ਮੈਂ ਇੱਥੇ ਤੱਕ ਪਹੁੰਚਿਆ ਸਰ।
ਅੱਛਾ ਭਾਜੀ, ਕੀ ਥੋੜਾ ਦੱਸ ਦਿਓ ਆਪਣੇ ਮੈਨਿਊ ਬਾਰੇ, ਕੀ ਕੀ ਇੱਥੇ ਬਣਾਉਂਦੇ ਹੋ ਤੇ ਕੀ ਕੀ ਟਾਈਮਿੰਗਸ ਹੁੰਦੇ ਨੇ, ਕਿਸ ਤਰ੍ਹਾਂ ਜੇ ਕਿਸੇ ਕਸਟਮਰ ਨੇ ਤੁਹਾਨੂੰ ਰੀਚ ਕਰਨਾ, ਕਿਸ ਤਰ੍ਹਾਂ ਕਰ ਸਕਦਾ?
ਮੈਂ ਸਰ ਇੱਥੇ ਬਣਾਉਂਦਾ ਜੀ ਗਿੱਦੀ ਚਾਪ। ਮੇਰਾ ਮੈਨੂ ਬਹੁਤ ਛੋਟਾ ਜਿਹਾ ਮੈਨੂ ਆ ਸਰ। ਇੱਕ ਤਾਂ ਮੈਂ ਬਣਾਉਂਦਾ ਮੈਂ ਚਿਕਨ ਬਿਰਿਆਨੀ, ਇੱਕ ਹੋਮਮੇਡ ਚਿਕਨ, ਚਿਕਨ ਚਾਵਲ ਔਰ ਰਾਜਮਾ ਚਾਵਲ ਔਰ ਤਵਾ ਚਪਾਤੀ ਪਲੇਨ ਔਰ ਸਟੀਮ ਰਾਈਸ। ਇਹ ਚੀਜ਼ ਹੈ 5-6 ਮਿੰਟ। ਟਾਈਮਿੰਗ ਸਰ ਮੇਰਾ ਜੇ ਇੱਥੇ ਕੋਈ ਸਵੇਰੇ 11:30 ਤੋਂ ਲੈ ਕੇ ਦੁਪਹਿਰੇ 4 ਵਜੇ ਤੱਕ, 4, 4:30 ਤੱਕ। ਫਿਰ ਉਸ ਤੋਂ ਬਾਅਦ ਮੈਂ ਚਲੇ ਜਾਂਦਾ ਘਰ। ਫਿਰ ਨਵੀਂ ਸਾਰੀ ਪ੍ਰੀਪਰੇਸ਼ਨ ਦੁਬਾਰਾ ਫਿਰ ਕਰਕੇ ਦੁਬਾਰਾ ਸ਼ਾਮਾਂ ਨੂੰ ਫਿਰ ਇੱਥੇ ਆਈਦਾ। ਹਾਂ, ਤੇ ਲੋਕੇਸ਼ਨ ਸਰ ਮੇਰੀ ਹੈਗੀ ਜੇ ਹੋਲੀ ਲੈਂਡ ਦੇ ਬਿਲਕੁਲ ਸਾਹਮਣੇ, ਬੇਅੰਤ park, Ranjit avenue, B block.
ਜੀ, ਬਹੁਤ ਬਹੁਤ ਧੰਨਵਾਦ। ਤਾਂ ਜਿਸ ਤਰ੍ਹਾਂ ਕਿ ਇੱਕ ਵੱਡੇ ਹੋਟਲ ਦੇ ਸ਼ੈਫ ਜਿਹੜੇ ਨੇ ਕਿ ਹੁਣ ਇੱਕ ਰੋਡ ਸਾਈਡ ਜਿਹੜਾ ਆਪਣਾ ਕੰਮ ਸ਼ੁਰੂ ਕੀਤਾ, ਜਿਸ ਦੇ ਵਿੱਚ ਰਿਸਪੌਂਸ ਵਧੀਆ ਵੇਖਣ ਨੂੰ ਮਿਲਿਆ, ਪਰ ਇੱਕ ਹੋਰ ਯੂਨੀਕ ਕੰਮ ਕੀਤਾ ਕਿ ਆਟੋ ਦੇ ਵਿੱਚ ਜਿੱਥੇ ਲੋਕੀ ਸਵਾਰੀਆਂ ਨੂੰ ਢੋਂਦੇ ਨੇ, ਉੱਥੇ ਹੀ ਜਿਹੜਾ ਇੱਕ ਵੀਰ ਨੇ ਜਿਹੜਾ ਸੈਟਅਪ ਸ਼ੁਰੂ ਕੀਤਾ, ਇੱਕ ਵੱਖਰਾ ਕਨਸੈਪਟ ਦੇਖਣ ਨੂੰ ਮਿਲਿਆ ਹੋਟਲ ਲਾਈਨ ਦਾ। ਬਿਲਕੁਲ ਕਹਿ ਦਈਏ ਕਿ ਜੋ ਐਕਸਪੀਰੀਅੰਸ ਆ, ਉਹ ਇੱਥੇ ਸਵਾਦ ਵੇਖਣ ਨੂੰ ਮਿਲਦਾ। ਲੋਕ ਵੀ ਅਕਸਰ ਕਹਿੰਦੇ ਨੇ ਕਿ ਜੋ ਫੀਡਬੈਕ ਮਿਲਿਆ ਕਿ ਸੇਮ ਟੇਸਟ ਹੋਟਲ ਦਾ ਹੀ ਹੈ। ਤੇ ਮੁਸ਼ਕਿਲ ਆਈ ਸੀ ਕਿ ਕਿੱਥੇ 50,000 ਦੀ ਜੌਬ ਛੱਡ ਕੇ ਤੇ ਫਿਰ ਇੱਥੇ ਆ ਕੇ ਕੰਮ ਕਰਨਾ, ਇੱਕ ਜ਼ਮੀਨ ਆਸਮਾਨ ਦਾ ਫਰਕ ਹੁੰਦਾ, ਪਰ ਫਿਰ ਵੀ ਇਸ ਵੀਰ ਨੇ ਆਪਣਾ ਕੰਮ ਕੀਤਾ ਹੈ ਤੇ ਅੱਗੇ ਮਿਹਨਤ ਨੂੰ ਤਰਜੀਹ ਦੇ ਰਿਹਾ। ਅਸੀਂ ਆਸ ਕਰਦੇ ਹਾਂ ਲੋਕ ਜਿਹੜੇ ਇਹਨਾਂ ਤੋਂ ਕੁਛ ਸੇਧ ਲੈਣਗੇ ਤੇ ਜ਼ਿੰਦਗੀ 'ਚ ਅੱਗੇ ਵਧਣਗੇ। ਮੈਨੂੰ ਦਿਓ ਇਜਾਜ਼ਤ, ਵਸੀਮ ਸਿੰਘ ਕੰਵਲ, the city headlines, Amritsar.